ਸਤਿ ਸ਼੍ਰੀ ਅਕਾਲ ਦੋਸਤੋ, ਬੁਲਟਨਾਮਾ ਪੰਜਾਬ ਸਫ਼ਰ ਦੇ ਤਹਿਤ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਖੀਵਾ ਕਲਾਂ ਦੇ ਵਿੱਚ। ਇੱਥੇ ਵੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਇੱਕ ਗੁਰਦੁਆਰਾ ਸਾਹਿਬ ਹੈ ਤੇ ਆਜੋ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਸੁਣੋ ਇਤਿਹਾਸ। ਦੋਸਤੋ, ਅਸੀਂ ਇਸ ਵੇਲੇ ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਪਹੁੰਚੇ ਹੋਏ ਹਾਂ। ਇੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਪਾਤਸ਼ਾਹੀ ਨੌਵੀਂ ਦਾ। ਇਸ ਪਿੰਡ ਦਾ ਇਤਿਹਾਸ ਦੇ ਬਾਰੇ ਜਿਹੜਾ ਹੈਗਾ ਦੋਹਰਾ ਇੱਕ ਹੈਗਾ, ਉਹਦੇ ਵਿੱਚ ਲਿਖਿਆ ਕਿ ਕੂਚ ਭੋਪਾਲਾਂ ਤੋਂ ਕਰਿਓ ਤੇਗ ਬਹਾਦਰ ਰਾਏ, ਆਇਓ ਖੀਵਾ ਗ੍ਰਾਮ ਪੁੰਨ ਉਤਰੇ ਸਹਿ ਸੁਭਾਏ। ਤਾਂ ਇੱਥੇ ਜਿਹੜੇ ਹੈਗੇ ਆ ਗੁਰੂ ਸਾਹਿਬ ਭੋਪਾਲ ਪਿੰਡ ਤੋਂ ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਹਾਂ ਤਾਂ ਖੀਵਾ ਕਲਾਂ ਦੇ ਵਿੱਚ ਆਏ ਸੀਗੇ। ਤੇ ਸਿੰਘਾ ਨਾਮੀ ਇੱਕ ਜਿਹੜਾ ਇੱਥੋਂ ਦਾ ਬਜ਼ੁਰਗ ਸੀਗਾ, ਉਹ ਉਹਨਾਂ ਦਾ ਸ਼ਰਧਾਲੂ ਸੀ ਤੇ ਉਹਨਾਂ ਦੇ ਕੋਲ ਬੈਠਿਆ ਕਰਦੇ ਸੀਗੇ। ਗੁਰੂ ਸਾਹਿਬ ਇੱਥੇ ਬੈਠੇ ਤੇ ਸਿੰਘਾ ਨਾਮ ਦਾ ਜਿਹੜਾ ਬਜ਼ੁਰਗ ਸੀ ਉਹਨਾਂ ਦੇ ਕੋਲੇ ਬੈਠਾ ਸੀ। ਤਾਂ ਉਹ ਬੈਠੇ ਬੈਠੇ ਉੱਠ ਕੇ ਜਾਣ ਲੱਗਿਆ ਤਾਂ ਗੁਰੂ ਸਾਹਿਬ ਨੇ ਪੁੱਛਿਆ ਕਿ ਸਿੰਘਾ ਕਿਹੜੇ ਪਾਸੇ ਨੂੰ ਚੱਲ ਪਿਆ? ਤਾਂ ਉਹਨੇ ਕਿਹਾ ਕਿ ਸਾਡੇ ਗੁਆਂਢੀਆਂ ਦੇ ਜਿਹੜਾ ਹੈਗਾ ਮੁੰਡੇ ਨੂੰ ਸ਼ਗਨ ਪਿਆ ਹੈਗਾ ਤੇ ਮੈਂ ਆਪਣੇ ਹਿੱਸੇ ਦਾ ਜਿਹੜਾ ਮਿੱਠਾ ਉੱਥੋਂ ਲੈ ਕੇ ਆਉਣਾ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਸਿੰਘਾ, ਤੈਨੂੰ ਅੱਜ ਤੋਂ ਬਾਅਦ ਕਿਤੇ ਜਾਣ ਦੀ ਲੋੜ ਨਹੀਂ, ਤੂੰ ਇੱਥੇ ਆਰਾਮ ਨਾਲ ਬੈਠ, ਤੇਰੇ ਕੋਲ ਦੋ ਵਰਤਾਵੇ ਦਾ ਜਿਹੜਾ ਹੈਗਾ ਮਿੱਠਾ ਆਪਣੇ ਆਪ ਪਹੁੰਚ ਜਾਇਆ ਕਰੂਗਾ। ਤਾਂ ਉਧਰ ਜਦੋਂ ਗੁਆਂਢੀਆਂ ਦੇ ਘਰੇ ਸਿੰਘਾ ਨਾ ਪਹੁੰਚਿਆ ਤਾਂ ਗੁਆਂਢੀਆਂ ਨੇ ਸਾਰਿਆਂ ਨੇ ਪੁੱਛਿਆ ਕਿ ਸਿੰਘਾ ਕਿਉਂ ਨਹੀਂ ਆਇਆ? ਤਾਂ ਕਿਸੇ ਨੇ ਕਿਹਾ ਕਿ ਇੱਕ ਇੱਥੇ ਗੁਰੂ ਆਏ ਹੋਏ ਹੈ ਤੇ ਉਹਨਾਂ ਦੇ ਕੋਲ ਹੈ ਬੈਠਾ ਹੋਇਆ, ਕਹਿੰਦੇ ਨਿਕੰਮਾ ਸਾਰਾ ਦਿਨ ਉੱਥੇ ਬੈਠਾ ਰਹਿੰਦਾ। ਤਾਂ ਜਿਹੜਾ ਪਿੰਡ ਦਾ ਇੱਕ ਹੋਰ ਚੌਧਰੀ ਸੀ, ਜਿਹੜਾ ਪਿੰਡ ਦਾ ਸਿਆਣਾ ਬੰਦਾ ਸੀ, ਉਹਨੇ ਕਿਹਾ ਕਿ ਚਲੋ ਸਿੰਘ, ਗੁਰੂਆਂ ਦੀ ਸੋਹਬਤ ਕਰਨਾ ਤਾਂ ਚੰਗੀ ਗੱਲ ਹੈ, ਤੁਸੀਂ ਇਸ ਤਰ੍ਹਾਂ ਕਰੋ ਕਿ ਸਿੰਘੇ ਦੇ ਘਰ ਜਿਹੜਾ ਹੈਗਾ ਦੋ ਡੰਗ ਦਾ ਵਰਤਾਵਾ ਤੁਸੀਂ ਉੱਥੇ ਦੇ ਕੇ ਆਓ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਹੈਗਾ ਉਹ ਵਰਤਾਵਾ ਇਸ ਤਰ੍ਹਾਂ ਜਾਰੀ ਹੈ ਤੇ ਹੁਣ ਜਿਹੜਾ ਹੈਗਾ ਸਿੰਘੇ ਦੇ ਨਾਂ ਤੇ ਵਰਤਾਵਾ ਉਹ ਗੁਰੂ ਘਰ ਪਹੁੰਚ ਰਿਹਾ। ਤਾਂ ਇਹ ਹੈ ਦੋਸਤੋ ਇੱਥੋਂ ਪਿੰਡ ਖੀਵਾ ਕਲਾਂ ਦੇ ਗੁਰੂ ਘਰ ਦਾ ਇਤਿਹਾਸ। ਖੀਵਾ ਕਲਾਂ ਤੋਂ ਚੱਲ ਕੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਨਸਾ ਜ਼ਿਲ੍ਹੇ ਦੇ ਹੀ ਪਿੰਡ ਭੈਣੀ ਬਾਘਾ ਵਿਖੇ। ਇੱਥੇ ਦੋ ਵੱਡੇ ਇਤਿਹਾਸਕ ਗੁਰੂ ਘਰ ਨੇ, ਗੁਰਦੁਆਰਾ ਰਕਾਬਸਰ ਸਾਹਿਬ ਅਤੇ ਗੁਰਦੁਆਰਾ ਪਿਪਲੀਸਰ ਸਾਹਿਬ। ਅਸਲ ਦੇ ਵਿੱਚ ਮੇਨ ਰੋਡ ਦੇ ਉੱਤੇ ਕੋਈ ਬੋਰਡ ਨਾ ਲੱਗਿਆ ਹੋਣ ਦੇ ਕਾਰਨ ਇਹਨਾਂ ਗੁਰੂ ਘਰਾਂ ਦੇ ਬਾਰੇ ਆਮ ਸੰਗਤ ਨੂੰ ਪਤਾ ਨਹੀਂ ਚੱਲਦਾ। ਅਸੀਂ ਥੋੜ੍ਹਾ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਭੈਣੀ ਬਾਘਾ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਨੇ ਤੇ ਦੋਵੇਂ ਹੀ ਇਤਿਹਾਸਕ ਨੇ। ਤੇ ਆਜੋ ਤੁਹਾਨੂੰ ਗੁਰੂ ਘਰਾਂ ਦੇ ਕਰਵਾਉਂਦੇ ਹਾਂ ਦਰਸ਼ਨ ਤੇ ਇੱਥੋਂ ਦਾ ਸੁਣਾਉਂਦੇ ਹਾਂ ਇਤਿਹਾਸ। ਦੋਸਤੋ, ਬੁੱਲੇਟਨਾਮਾ ਪੰਜਾਬ ਸਫ਼ਰ ਤੁਹਾਨੂੰ ਕਿਵੇਂ ਦਾ ਲੱਗਦਾ ਹੈ, ਇਹਦਾ ਕਮੈਂਟ ਦੇ ਵਿੱਚ ਜਵਾਬ ਵੀ ਜ਼ਰੂਰ ਦਿਆ ਕਰੋ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਸ਼ੁਭ ਨਾਮ ਹੈ ਤੁਹਾਡਾ?
ਮੇਰਾ ਬਾਈ ਜੀ ਨਾਂ ਹੈ ਗੁਰਪ੍ਰੀਤ ਸਿੰਘ। ਮੈਂ ਇੱਥੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਭੈਣੀ ਬਾਘਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਹੈ 87 ਦਾ। ਮੈਂ ਇੱਥੇ ਬਤੌਰ ਮੈਨੇਜਰ ਸੇਵਾ ਕਰਦਾ ਬਾਈ ਜੀ।
ਕੀ ਇਤਿਹਾਸ ਕੀ ਹੈ ਜੀ ਇੱਥੋਂ ਦਾ ਜੀ?
ਇਤਿਹਾਸ ਇਹਦਾ ਬਾਈ ਜੀ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸਥਾਨ ਹੈ। ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ। ਸਤਿਗੁਰੂ ਜੀ 1672-73 ਦੇ ਵਿੱਚ ਜਦੋਂ ਸੰਗਤਾਂ ਨੂੰ ਤਾਰਦੇ ਹੋਏ, ਸੰਗਤਾਂ ਨੂੰ ਦਰਸ਼ਨ ਦੀਦਾਰ ਬਖਸ਼ਦੇ ਹੋਏ ਇੱਧਰ ਯਾਤਰਾ ਤੇ ਆਏ ਸੀ ਪਾਤਸ਼ਾਹ। ਪਹਿਲਾਂ ਉਹ ਭੀਖੀ ਆ ਕੇ ਠਹਿਰੇ। ਭੀਖੀ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਖਿਆਲਾ ਕਲਾਂ ਪਹੁੰਚੇ ਤੇ ਖਿਆਲਾ ਕਲਾਂ ਤੋਂ ਅੱਗੇ ਆਪਣਾ ਨਗਰ ਸੀਗਾ ਇਹ ਪਿੰਡ ਭੈਣੀ ਬਾਘਾ। ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਇਸ ਨਗਰ ਦੇ ਵਿੱਚ ਦੀ ਪਾਤਸ਼ਾਹ ਲੰਘ ਰਹੇ ਸੀ ਤੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਘੋੜਾ ਸੀ, ਉਹਨਾਂ ਦੀ ਘੋੜੇ ਦੀ ਜਿਹੜੀ ਰਕਾਬ ਸੀ ਉਹ ਟੁੱਟ ਗਈ ਸੀ। ਉਹ ਘੋੜੇ ਦੀ ਰਕਾਬ ਟੁੱਟਣ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਇੱਥੇ ਜਦੋਂ ਕੁਝ ਸੰਗਤਾਂ ਤੋਂ ਪਤਾ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਸਤਿਗੁਰੂ ਜੀ, ਇੱਥੇ ਮੋਚੀਆਂ ਦਾ ਇੱਕ ਘਰ ਹੈ। ਤੇ ਉਸ ਮੋਚੀਆਂ ਦੇ ਫਿਰ ਘਰ ਦੇ ਵਿੱਚੋਂ ਜਿਹੜਾ ਮੈਂਬਰ ਸੀ, ਉਹਨੇ ਆ ਕੇ ਸਤਿਗੁਰੂ ਜੀ ਦੇ ਜਿਹੜੀ ਘੋੜੇ ਦੀ ਰਕਾਬ ਸੀ ਉਹ ਗੰਢਣ ਦੀ ਸੇਵਾ ਕੀਤੀ ਸੀ। ਇਹ ਜਿਹੜਾ ਸਥਾਨ ਹੈ, ਤਾਂ ਕਰਕੇ ਇਹਦਾ ਜਿਹੜਾ ਨਾਂ ਹੈ ਉਹ ਗੁਰਦੁਆਰਾ ਰਕਾਬਸਰ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਭੈਣੀ ਬਾਘਾ ਪੈ ਗਿਆ ਹੈ। ਇੱਥੋਂ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ 1 ਕਿਲੋਮੀਟਰ ਅੱਗੇ ਗੁਰਦੁਆਰਾ ਪਿਪਲੀਸਰ ਸਾਹਿਬ ਮੌਜੂਦ ਹੈ। ਇਸ ਗੁਰਦੁਆਰੇ ਦੇ ਨਾਲ ਉਹਦਾ ਪ੍ਰਬੰਧ ਅਟੈਚ ਹੈ, 87 ਦੇ ਪ੍ਰਬੰਧ ਵਿੱਚ ਹੈ। ਉੱਥੇ ਪਾਤਸ਼ਾਹ ਨੇ ਇੱਕ ਪਿਪਲੀ ਦੇ ਥੱਲੇ ਬੈਠ ਕੇ ਵੀ ਦੁੱਧ ਛਕਿਆ ਸੀ ਤੇ ਸੰਗਤਾਂ ਨੂੰ ਵਧਣ ਫੁੱਲਣ ਦਾ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਆ ਸੀ। ਇੱਥੇ ਵੀ ਪਾਤਸ਼ਾਹ ਨੇ ਬੜਾ ਉਪਦੇਸ਼ ਬਖਸ਼ਿਆ ਸੀ ਕਿ ਭੈਣੀ ਵਸਦੀ ਰਹਿਣੀ, ਭਾਵ ਜਿੰਨੇ ਮਰਜ਼ੀ ਕਿਤੇ ਕੋਈ ਨਫੇ ਨੁਕਸਾਨ ਦੁਨੀਆ ਦੇ ਵਿੱਚ ਹੋਏ ਐ, ਮੀਂਹ ਹਨੇਰੀਆਂ ਝੱਖੜ ਝੁੱਲੇ ਐ, ਪਰ ਇਹ ਪਿੰਡ ਭੈਣੀ ਬਾਘਾ ਸਦਾ ਹੀ ਸਤਿਗੁਰੂ ਜੀ ਦੇ ਪਾਵਨ ਵਚਨਾਂ ਦੇ ਮੁਤਾਬਕ ਚੜ੍ਹਦੀ ਕਲਾ ਦੇ ਨਾਲ ਰਿਹਾ। ਭੈਣੀ ਦੇ ਬੰਦੇ ਜਿੱਥੇ ਵੀ ਜਾ ਕੇ, ਚਾਹੇ ਵਿਦੇਸ਼ਾਂ ਦੀ ਧਰਤੀ ਤੇ ਗਏ ਐ, ਉੱਥੇ ਵੀ ਜਾ ਕੇ ਉਹ ਬਹੁਤ ਵਧੇ ਫੁੱਲੇ ਐ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਚਨ ਅੱਜ ਵੀ ਸੰਗਤਾਂ ਨੂੰ ਪ੍ਰਾਪਤ ਹੋ ਰਹੇ ਐ।
ਦਿਨ ਦੁੱਗਣੀ ਰਾਤ ਚੌਗਣੀ ਸੰਗਤਾਂ ਜਿਹੜੀਆਂ ਤਰੱਕੀ ਕਰ ਰਹੀਆਂ, ਦੂਰੋਂ ਦੂਰੋਂ ਆ ਕੇ ਸੰਗਤਾਂ ਇੱਥੇ ਦਰਸ਼ਨ ਕਰਦੀਆਂ। ਹੁਣ ਤੇ ਐਤਵਾਰ ਨੂੰ ਸੰਗਤਾਂ ਚੁਪਹਿਰਾ ਕੱਟਣ ਦੇ ਵਾਸਤੇ ਵੀ ਇੱਥੇ ਆਉਂਦੀਆਂ ਨੇ, ਕਿਉਂਕਿ ਨੌਵੇਂ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ। ਇੱਥੇ ਆ ਕੇ ਸੰਗਤਾਂ ਚੁਪਹਿਰਾ ਵੀ ਕੱਟਦੀਆਂ, ਸੇਵਾ ਵੀ ਕਰਦੀਆਂ ਤੇ ਬਹੁਤ ਸਾਰੇ ਇਲਾਕੇ ਦੀਆਂ ਸੰਗਤਾਂ ਦੀਆਂ ਜਿਹੜੀਆਂ ਭਾਵਨਾਵਾਂ ਇਸ ਪਾਵਨ ਸਥਾਨ ਦੇ ਨਾਲ ਜੁੜੀਆਂ ਹੋਈਆਂ। ਸੰਨ 1672-73 ਦੇ ਵਿੱਚ ਸਤਿਗੁਰੂ ਜੀ ਨੇ ਜਦੋਂ ਇਹ ਮਾਲਵਾ ਯਾਤਰਾ ਕੀਤੀ ਹੈ, ਉਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ ਪਾਵਨ ਸਥਾਨ ਤੇ ਚਰਨ ਪਾਏ ਸੀ। ਉਹ ਜਿਹੜਾ ਮੋਚੀਆਂ ਦਾ ਇੱਕ ਘਰ ਸੀ, ਅੱਜ ਉਸ ਇੱਕ ਘਰ ਤੋਂ ਅਨੇਕਾਂ ਹੀ ਘਰ ਹੈ ਰਵਿਦਾਸ ਭਾਈਚਾਰੇ ਦੇ, ਜਿਹੜੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਵਸੇ ਹੋਏ ਹੈ ਤੇ ਸਤਿਗੁਰੂ ਜੀ ਦੇ ਪਾਵਨ ਬਚਨਾਂ ਦੇ ਮੁਤਾਬਕ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਬੜੇ ਵਾਧੇ ਹੋਏ ਹੈ ਤੇ ਸਾਰਾ ਨਗਰ ਘੁੱਗ ਵਸਦਾ ਹੈ, ਬੜੀ ਚੜ੍ਹਦੀ ਕਲਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅਨੇਕ ਵਾਰ ਇਸ ਸਥਾਨ ਨੂੰ ਪ੍ਰਾਪਤ ਹਨ ਜੀ।
ਆਜੋ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਇਤਿਹਾਸਕ ਗੁਰੂ ਘਰ ਪਿਪਲੀਸਰ ਸਾਹਿਬ, ਜਿਹੜਾ ਕਿ ਉੱਭਾ ਰੋਡ ਦੇ ਉੱਤੇ ਸਥਿਤ ਹੈ। ਇਹ ਗੁਰੂ ਘਰ ਖੇਤਾਂ ਦੇ ਵਿੱਚ ਹੈ। ਇੱਥੋਂ ਉੱਭਾ ਪਿੰਡ ਵੀ ਉਨੀ ਦੂਰੀ ਦੇ ਉੱਤੇ ਹੈ ਤੇ ਉਨੀ ਹੀ ਦੂਰੀ ਦੇ ਉੱਤੇ ਭੈਣੀ ਬਾਘਾ ਪਿੰਡ ਹੈ। ਦੋਸਤੋ, ਇਹ ਇਤਿਹਾਸਕ ਗੁਰੂ ਘਰ ਨੇ। ਅਸੀਂ ਤੁਹਾਨੂੰ ਹੋਰ ਇਤਿਹਾਸਕ ਸਥਾਨਾਂ ਦੇ ਸਮੇਂ-ਸਮੇਂ ਸਿਰ ਤੇ ਦਰਸ਼ਨ ਕਰਾਉਂਦੇ ਰਹਾਂਗੇ। ਉਹ ਚਾਹੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਹੋਣ, ਚਾਹੇ ਮੁਗਲ ਇਤਿਹਾਸ ਦੇ ਨਾਲ ਸੰਬੰਧਿਤ ਹੋਣ, ਚਾਹੇ ਬ੍ਰਿਟਿਸ਼ ਕਾਲ ਦੇ ਹੋਣ। ਸਾਡੀ ਕੋਸ਼ਿਸ਼ ਹੈ ਪੰਜਾਬ ਦੇ ਇਤਿਹਾਸ ਨੂੰ ਸੰਭਾਲਣ ਦੀ ਤੇ ਨਾਲ ਹੀ ਪੰਜਾਬ ਦੇ ਵਿੱਚ ਟੂਰਿਜ਼ਮ ਨੂੰ ਪ੍ਰਮੋਟ ਕਰਨ ਦੀ। ਇਸ ਲਈ ਤੁਹਾਡੀ ਪ੍ਰਤੀਕਿਰਿਆ ਸਾਡੇ ਤੱਕ ਪਹੁੰਚਣੀ ਜ਼ਰੂਰੀ ਹੈ ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਤੁਸੀਂ ਸਾਡੀ ਇਸ ਕੋਸ਼ਿਸ਼ ਨੂੰ ਕਿਸ ਤਰ੍ਹਾਂ ਵੇਖਦੇ ਹੋ। ਜੋ ਗੱਲ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਸ਼ਾਬਾਸ਼ ਦੇਣੀ ਵੀ ਨਾ ਭੁੱਲੋ ਤੇ ਜੇਕਰ ਕੋਈ ਚੀਜ਼ ਤੁਹਾਨੂੰ ਕਮੀ ਲੱਗੇ ਜਾਂ ਕੋਈ ਘਾਟ ਰੜਕਦੀ ਹੈ ਤਾਂ ਉਹ ਵੀ ਸਾਨੂੰ ਜ਼ਰੂਰ ਦੱਸੋ ਤਾਂ ਕਿ ਆਪਾਂ ਉਸ ਕਮੀ ਨੂੰ ਦੂਰ ਕਰ ਸਕੀਏ।